ਪਿੰਡ Pherurain ਵਿਖੇ ਜਿਹੜਾ ਆਪਾਂ ਤੁਹਾਨੂੰ ਪਹਿਲਾਂ ਦੱਸਿਆ ਸੀ ਵੀ ਇੱਕ ਕਲਾਸੀਕਲ ਕੋਠੀ ਬਣਾਉਣ ਜਾ ਰਹੇ ਆਂਗੇ, ਤੇ ਉਸ ਕੰਮ ਦੀ ਆਪਾਂ ਨੀਂਹ ਰੱਖਣ ਵੇਲੇ ਅਰਦਾਸ ਬੇਨਤੀ ਕੀਤੀ ਹੈਗੀ, ਕਿਉਂਕਿ ਮੌਸਮ ਬਹੁਤ ਖਰਾਬ ਚੱਲ ਰਿਹਾ ਹੈਗਾ ਤੇ ਮੀਂਹ ਦੇ ਵਿੱਚ ਹੀ ਆਪਾਂ ਨੀਂਹ ਧਰੀ ਹੈਗੀ, ਕਿਉਂਕਿ ਬਾਅਦ ਚ ਪੈਂਚਕਾਂ ਲੱਗਣੀਆਂ ਸੀ। ਤੇ ਕਰਿਓ ਵੀਡੀਓ ਨੂੰ ਸ਼ੇਅਰ ਤੇ ਸੁਣਿਓ ਅਰਦਾਸ।
ਸਿਮਰਾਓ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਸ੍ਰੀ ਹਰਿ ਕਰਕੇ ਗੁਰੂ ਮਹਾਰਾਜ ਜੀ ਸਾਰ ਸੰਪੂਰਨ ਕਰਵਾ ਲੈਣੇ ਜੀਓ। ਨਵੇਂ ਮਕਾਨ ਦੀ ਉਸਾਰੀ ਬਖਸ਼ਿਸ਼ ਕਰਨੀ ਪਾਤਸ਼ਾਹ, ਨਿਉ ਰੱਖਣ ਦੀ ਆਗਿਆ ਬਖਸ਼ਿਸ਼ ਕਰਨੀ ਮਹਾਰਾਜ। ਪਰਿਵਾਰ ਦੇ ਵੱਲੋਂ ਸਾਰੀ ਸਮੱਗਰੀ ਹਾਜ਼ਰ ਹੈ ਗੁਰੂ ਮਹਾਰਾਜ ਜੀ। ਪਰਿਵਾਰ ਦੇ ਵੱਲੋਂ ਆਪ ਜੀ ਦੇ ਬਖਸ਼ੇ ਭੰਡਾਰਿਆਂ ਵਿੱਚੋਂ ਪੰਚਮ ਕੜਾਹ ਪ੍ਰਸ਼ਾਦ ਦੀ ਦੇਗ ਸਜ ਕਰਕੇ ਹਾਜ਼ਰ ਹੈ। ਭੋਗ ਲੱਗੇ ਪਾਤਸ਼ਾਹ ਜੀ। ਭੋਗ ਲੱਗਿਆ ਸੀ ਪ੍ਰਸ਼ਾਦ ਖਾਲਸਾ ਸਮੱਗਰੀ ਦਿੱਤਾ। ਜੋ ਵੀ ਛਕੇ ਸਤਿਨਾਮ ਸ੍ਰੀ ਵਾਹਿਗੁਰੂ ਦਾ ਜਾਪ ਜਪੇ ਪਾਤਸ਼ਾਹ ਜੀ। ਕਿਰਪਾ ਕਰਨੀ ਜੀ, ਆਉਣ ਵਾਲੀਆਂ ਔਕੜਾਂ, ਵਿਘਨਾਂ, ਸੰਕਟਾਂ, ਦੁੱਖਾਂ, ਦਰਿੱਦਰਾਂ, ਕਲੇਸ਼ਾਂ, ਪਾਪਾਂ ਤੋਂ ਬਚਾ ਕੇ ਰੱਖਣਾ ਗੁਰੂ।